ਤੁਸੀਂ ਮੇਰੀ ਪੱਗ ਲਾ
ਆ ਆ ਆ ਵੀਡੀਓ ਬਣ ਰਹੀ ਆ, ਵੀਡੀਓ ਬਣ ਰਹੀ ਆ। ਆਪੇ ਆਪੇ ਲਾਈ, ਆਪੇ ਲਾਈ ਇਹਨੇ, ਆਪੇ ਲਾਈ।
ਤੂੰ ਮੈਨੂੰ ਪਰਚਾ ਕਰਦੇ
ਆ ਵੀਡੀਓ ਬਣ ਰਹੀ ਆ, ਵੀਡੀਓ ਬਣ ਰਹੀ ਆ। ਆਪੇ ਆਪੇ ਲਾਈ, ਆਪੇ ਲਾਈ ਇਹਨੇ।
ਬੰਦੇ ਕਿਉਂ ਲਾਈ?
ਮੈਂ ਨਹੀਂ ਲਾਈ, ਮੈਂ ਨਹੀਂ ਲਾਈ। ਆ ਕੈਮਰਾ ਬੰਦ ਆ ਪਿਆ।
ਕੋਈ ਨਾ ਆਵੇ, ਵੀਡੀਓ ਬਣ ਰਹੀ ਆ, ਅਸੀਂ ਬਣਾਈਆਂ ਸਾਰਾ।
ਹਾਂ, ਜੇ ਮੈਂ ਲਾਈ ਹੋਈ ਨਾ ਤੇ ਜੋ ਮਰਜ਼ੀ ਕਰ ਵੀ।
ਸਾਰਾ ਉਹ ਲਾਈ, ਆਪੇ ਲਾ ਲਈ।
ਪੱਗ ਲਾ ਕੇ ਕੋਈ ਨਹੀਂ, ਮੈਂ ਨਹੀਂ ਲਾਈ, ਝੂਠੀ ਲਾਈ ਮੇਰੀ ਪੱਗ। ਕੋਈ ਗੱਲ ਪੱਗ ਲਾ ਦੀ ਕਿਉਂ ਲਾਈ ਆ? ਦਿਖਾ ਦੇ, ਦੇ ਦਾਂਗੇ
ਦੇ ਦਿੰਦੇ ਸਾਰਾ ਆਈ ਦਰਖਾਸਤ ਦੇ ਚੱਕਰ 'ਚ।
ਦਿਖਾ ਦੇ, ਮੇਰੇ ਤੇ ਜਗ੍ਹਾ ਲਿਖਵਾ ਜੇ, ਉਹ ਲੈ ਕੇ ਜਾਣੇ ਜੇ, ਤੁਸੀਂ ਕਹਿੰਦੇ ਲਿਖਵਾ ਜੇ।
ਆ ਮੇਰੇ ਸੱਟ ਮਾਰੀ, ਇੱਧਰ ਰੱਖ ਤੂੰ।
ਉਹ
ਆ ਮੇਰੇ ਨਾਲ ਸੱਟ ਮਾਰੀ।
ਬਹੁਤ ਵੱਡੀ ਲੱਗ ਲੱਗੀ ਇਹਨੂੰ, ਸੱਟ ਲੱਗੀ
ਆ ਜਾ, ਆਵੇ ਇੱਧਰ ਸਾਹਮਣੇ ਆਵੇ, ਆਵੇ।
ਪਤਾ ਚੱਲਿਆ।
ਕੋਈ ਗੱਲ ਨਹੀਂ।
ਹਾਂ, ਤੁਹਾਡੇ ਸੱਟ ਲੱਗੀ।
ਕੋਈ ਗੱਲ ਨਹੀਂ।
ਨਹੀਂ ਵਾਲੀ ਤਾਂ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ।
ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਸਿੱਖ ਕੌਮ ਤੁਸੀਂ ਬਹੁਤ ਮਾੜਾ ਕੀਤਾ ਵਾ।
ਕੋਈ ਨਹੀਂ। ਨਹੀਂ।
ਤੁਸੀਂ ਦਸਤਾਰ ਲਾਈ, ਦਸਤਾਰ।
ਤੁਸੀਂ ਦਸਤਾਰ ਲਾ ਦੀ ਮੇਰੀ।
ਮੈਂ ਬਾਹਮਣ
ਆ। ਤੂੰ ਬਾਹਮਣ ਕਰਕੇ ਬਾਹਮਣ ਲਾਉਂਦੇ ਆ, ਬਾਹਮਣ ਲਾਉਂਦੇ ਆ ਕਿਤੇ? ਬਾਹਮਣ ਸਗੋਂ ਨਹੀਂ ਲਾਉਂਦੇ।
ਅਮਰ ਸਿੰਘ ਝੂਠ ਨਾ ਮਾਰ।
ਕਿਆ ਕੀ ਹੈ ਸਰ, ਤੁਹਾਡੇ ਸਾਹਮਣੇ ਵੀਡੀਓ ਬਣੀਆਂ, ਵੀਡੀਓ ਬਣੀਆਂ, ਵੀਡੀਓ ਬਣ ਰਹੀ ਆ।
ਤੁਸੀਂ ਇਹ ਗੱਲ ਚੰਗਾ ਕੀਤੀ ਨੀ ਗੀ।
ਤੁਸੀਂ ਚੰਗੀ ਕੀਤੀ।
ਕੀ ਕੀਤਾ? ਕੀ ਕੀਤਾ?
ਕੀ ਕੀਤਾ?
ਇਹਨੇ ਨਹੀਂ ਝੂਠ ਮਾਰਨਾ ਇਹ।
ਆਹ ਆਹ ਹਾਈ ਇੱਥੇ ਆ, ਇੱਧਰ ਆਵੇ। ਮੈਂ ਨਾ ਨਾ ਬਾਪੂ ਐ ਨਾ ਕਰ।
ਇਹ ਇਹ ਕੋਈ ਕੋਈ ਮੈਂ ਲਾ ਦੂੰਗਾ ਤੈਨੂੰ।
ਮੇਰੀ ਗੱਲ ਸੁਣ, ਚਿੱਟੀ ਦਾੜੀ ਹੱਥ ਨਾ ਜੋੜ ਮੇਰੇ, ਮੇਰੀ ਗੱਲ ਸੁਣ ਲਾ।
ਤੁਸੀਂ ਮੇਰੀ ਭਲਵਾਈ ਕੋਈ ਨਹੀਂ, ਮੈਂ ਤੈਨੂੰ ਜਿਹੜੀ ਗੱਲ ਕੀਤੀ ਆ, ਤੁਸੀਂ ਤੁਸੀਂ ਮੇਰੀ ਕਰਤੀ ਆ ਨਾ, ਗਲੀ ਭਾਲ ਬਣਾਈ ਆ।
ਹਾਂ, ਕੋਈ ਨਹੀਂ, ਮੈਨੂੰ ਫਾਹ ਲਾ ਦੀ ਜਿਹੜਾ ਲਾਉਣਾ।
ਉਹ ਨਹੀਂ ਕਿਸੇ ਨੂੰ ਨਹੀਂ ਫਾਹ ਲਾਉਂਦੇ।
ਹਾਂ, ਮੈਂ ਨਹੀਂ ਕਿ ਮੈਨੂੰ ਫਾਹ ਲਾ ਦੀ।
ਅਸੀਂ ਕਿਸੇ ਨੂੰ ਮਹਾਰਾਜ, ਅਸੀਂ ਬਚਾਉਂਦੇ ਸਾਰਿਆਂ ਨੂੰ ਫਾਹ ਤੋਂ।
ਜੇ ਮੈਂ ਗਲਤ ਆ, ਜੇ ਮੈਂ ਗਲਤ ਆ, ਇੰਨੇ ਬੰਦੇ ਸੁਣਦੇ ਨੇ।
ਅਸੀਂ ਫਾਹ ਤੋਂ ਬਚਾਉਂਦੇ ਆ, ਅਸੀਂ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਸਰ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਉਹਨੇ ਬਚਾਅ ਕਰੋ ਆਪੋ ਆਪਣਾ
ਆਪ ਪੱਗਾਂ ਲਾਹ ਕੇ ਤੇ ਤੁਸੀਂ ਲੋਕਾਂ ਨੂੰ
ਜਾ।
ਇੱਥੇ ਖੜੇ ਸੀ ਤੇ ਇਹਨਾਂ ਨੇ ਆ ਸਾਡੇ ਆ ਡਾਂਗ ਮਾਰੀ ਹੈ, ਡਾਂਗ ਮਾਰੀ ਇਹਨਾਂ ਨੇ, ਗੱਡੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੋਂ ਬਾਅਦ ਇਹਨਾਂ ਨੇ ਮੇਰੇ ਹੱਥ ਤੇ ਜਿਹੜੀ ਆ ਸੱਟ ਲੱਗੀ ਹੈ, ਇਹਦੇ ਖਿਲਾਫ ਵੀ ਇਹਦੇ ਇਹਦੇ ਤੇ ਵੀ ਮੈਂ ਮੌਕੇ ਤੇ ਜਾ ਕੇ ਸਿਵਲ ਹਸਪੀਟਲ ਤੋਂ ਮੈਂ ਆਪਣੀ ਜਿਹੜੀ ਹੈ ਆਪਣਾ ਇਲਾਜ ਕਰਵਾਇਆ। ਇਹਨਾਂ ਨੇ ਆ ਆ ਸਾਡੇ ਪੁੱਠੇ ਤੇ।
ਤੇਰੇ ਲੱਗੀ ਸੱਟ?
ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ ਤਰਨਤਾਰਨ। ਇਹ ਜਿਹੜਾ ਰੈਸ਼ੀਆਣਾ ਪਿੰਡ ਹੈ ਜੀ, ਇਹ ਮੇਰੇ ਹਲਕੇ 'ਚ ਪੈਂਦਾ ਜੀ। ਰੈਸ਼ੀਆਣੇ ਪਿੰਡ ਦੇ ਵਿੱਚ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ ਦੋ ਸੌ ਪਚਾਨਵੇਂ, ਤਿੰਨ ਸੌ ਤੇਈ ਪੰਜ ਸੌ ਛੇ ਦੀ ਐਫ ਆਈ ਆਰ ਦਰਜ ਹੋਈ ਸੀ ਵੀ ਉਹਨਾਂ ਨੇ ਗੁਰਦੁਆਰੇ ਦੇ ਵਿੱਚ ਅੰਦਰ ਵੜ ਕੇ ਤੇ ਇੱਕ ਮਦਈ ਦੀ ਹੀ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਸੀ, ਉਹਨੇ ਵਾਲਾਂ ਦੀ ਬੇਅਦਬੀ ਕੀਤੀ ਤੇ ਉਹਦੇ ਆਧਾਰ ਤੇ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹੜਾ ਜਿਹੜਾ ਅਜੇ ਉਹਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਉਸ ਮੁਕੱਦਮੇ ਨੂੰ ਅਜੇ ਤੱਕ ਖਾਰਜ ਨਹੀਂ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਚਾਰ ਦੋਸ਼ੀ ਸੀ ਤੇ ਉਹਨਾਂ ਦੋਸ਼ੀਆਂ ਦੇ ਸਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਪਾਰਟੀ ਜਿਹੜੀ ਉੱਥੇ ਪਿੰਡ ਰੈਸ਼ੀਆਣੇ ਉਹਦੇ ਘਰੇ ਗਈ ਸੀ। ਜਦੋਂ ਉੱਥੇ ਅਸੀਂ ਰੈਸ਼ੀਆਣੇ ਉਹਦੇ ਘਰੇ ਪਹੁੰਚੇ ਤੇ ਉੱਥੋਂ ਮੈਨੂੰ ਮੁਲਾਜ਼ਮਾਂ ਦਾ ਫੋਨ ਆਇਆ ਵੀ ਜਿਹੜੇ ਇਹ ਬੰਦੇ ਆ, ਜਿਹੜੇ ਨਾ ਤਾਂ ਬੰਦਾ ਸਾਨੂੰ ਦੇਣ ਦਿੰਦੇ ਆ ਤੇ ਨਾ ਸਾਡੀ ਗੱਡੀ ਨੂੰ ਲੰਘਣ ਦਿੰਦੇ ਆ। ਇਸ ਕਰਕੇ ਅਸੀਂ ਮੈਂ ਫਿਰ ਆਪਣੀ ਸਮੇਤ ਪਾਰਟੀ ਪੁਲਿਸ ਉੱਥੇ ਮੈਂ ਪਹੁੰਚਿਆ ਤੇ ਉੱਥੇ ਪਹੁੰਚ ਕੇ ਤੇ ਜਿਹੜੀ ਮੈਂ ਦੇਖ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਇੱਕ ਬੰਦਾ ਦੋਸ਼ੀ ਹੈ, ਉਹਦੀ ਤੁਸੀਂ ਕਿਉਂ ਮਦਦ ਕਰ ਰਹੇ ਹੋ? ਜਿੱਥੇ ਇੱਕ ਜਲਵਿੰਦਰ ਸਿੰਘ ਤੇ ਇੱਕ ਰਘਵੀਰ ਸਿੰਘ ਨਾਂ ਦਾ ਬੰਦਾ ਸੀ, ਉਹਨਾਂ ਨੇ ਸਾਡੀ ਗੱਡੀ ਰੋਕ ਕੇ ਤੇ ਸਾਨੂੰ ਦੋਸ਼ੀ ਨੂੰ ਲਿਜਾਣ ਵਾਸਤੇ ਮਨਾ ਕੀਤਾ, ਜਿਹਨੂੰ ਬਾਰ-ਬਾਰ ਬੋਲਣ ਦੇ ਬਾਵਜੂਦ ਵੀ ਕੋਈ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਹਨਾਂ ਨੇ ਆਖਿਆ ਵੀ ਅਸੀਂ ਸੰਘਰਸ਼ ਕਮੇਟੀ ਦੇ ਮੈਂਬਰ ਆ ਇਹਨੇ ਨੂੰ ਜਿਹੜਾ ਜਲਵਿੰਦਰ ਸਿੰਘ ਨੇ ਸਾਡੀ ਗੱਡੀ ਤੇ, ਜਿਹੜੀ ਸਰਕਾਰੀ ਗੱਡੀ ਤੇ ਇਹਨੇ ਇਹ ਡਾਂਗ ਦਾ ਇੱਕ ਵਾਰ ਕੀਤਾ, ਉਹ ਬੁਲਟ ਵੀ ਸਾਡੀ ਗੱਡੀ ਤੇ ਅਜੇ ਪਏ ਹੋਏ ਨੇ। ਉਦੋਂ ਬਾਅਦ ਇਹਨਾਂ ਅਸੀਂ ਉਹ ਬੰਦਿਆਂ ਨੂੰ ਲਿਜਾਣ ਦੀ ਸਾਡੇ ਪੁਲਿਸ ਵਿਘਨ ਪਾਉਣ ਦੇ ਕਾਰਨ ਅਸੀਂ ਇਹਨਾਂ ਨੂੰ ਲੈ ਕੇ ਆਉਣਾ ਚਾਹੁੰਦੇ ਸੀ ਤੇ ਇਹ ਸਾਡੇ ਨਾਲ ਗੱਡੀ ਦੇ ਵਿੱਚ ਨਹੀਂ ਬਹਿੰਦੇ ਸੀ। ਇਹਨੇ ਵਿੱਚ ਜਿਹੜੀ ਹੱਥੋਂ ਪਾਈ ਦੇ ਵਿੱਚ ਹੋਈ ਤੇ ਇਹਨਾਂ ਨੇ ਮੇਰਾ, ਜਦੋਂ ਮੈਂ ਇਹਨੂੰ ਲੈ ਕੇ ਬੈਠਣ ਲੱਗਾ ਤੇ ਇਹਨਾਂ ਨੇ ਮੇਰਾ ਹੱਥ ਵੀ ਮਤਲਬ ਅਹ, ਚਲਾ ਕੇ ਮਾਰਿਆ। ਉਦੋਂ ਬਾਅਦ ਫਿਰ ਇਹਨਾਂ ਨੇ ਰਘਵੀਰ ਸਿੰਘ ਨੇ ਜਿਹੜੀ ਹੈ ਆਪਣੇ ਹੱਥ ਦੇ ਨਾਲ ਜਿਹੜੀ ਆਪਣੀ ਪੱਗ ਲਾਹ ਕੇ ਤੇ ਸਾਡੇ ਤੇ ਇੱਕ ਉਸ ਪਾਰਟੀ ਦੇ ਝੂਠੀ ਸ਼ਹਾਦਤ ਬਣਾਉਣ ਵਾਸਤੇ ਜਿਹੜੀ ਇਹ ਘਟਨਾ ਰਚੀ ਹੈ, ਜਿਹੜੀ ਵੀਡੀਓ ਮੇਰੇ ਪਾਸ ਹੈ ਤੇ ਮੈਂ ਉਹ ਵੀਡੀਓ ਵੀ ਆਪ ਜੀ ਨੂੰ ਮੈਂ ਪੇਸ਼ ਕਰਦਾ ਹਾਂ। ਹੁਣ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈ, ਇਹਨਾਂ ਨੇ ਪੁਲਿਸ ਪਾਰਟੀ ਦੇ ਤੇ ਦੋਸ਼ੀ ਨੂੰ ਦੋਸ਼ੀ ਨੂੰ ਫੜਨ ਵਿੱਚ ਤੇ ਪੁਲਿਸ ਪਾਰਟੀ ਦੇ ਵਿੱਚ ਇਹਨਾਂ ਨੇ ਵਿਘਨ ਪਾਇਆ ਡਿਊਟੀ ਦੇ ਵਿੱਚ। ਇਹਦੇ ਨਾਲ ਖਿਲਾਫ ਜਿਹੜੀ ਹੈ ਥਾਣਾ ਹਜਾ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ। ਹੁਣ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ। ਤਿੰਨ ਬੰਦਿਆਂ ਦੇ ਐਫ ਆਈ ਆਰ ਦਰਜ ਹੈ, ਪੰਦਰਾਂ ਅਣਪਛਾਤੇ ਹੈ ਜੀ।